ਔਰਤ ਦੀ ਕੀਮਤ ਪੱਚੀ ਸੌ ਰੁਪਈਆ ਜਾਂ ਔਰਤ ਦੀ ਕੀਮਤ ਇੱਕੀ ਸੌ ਰੁਪਈਆ ਜਾਂ ਔਰਤ ਦੀ ਕੀਮਤ ਇੱਕ ਹਜ਼ਾਰ ਰੁਪਈਆ ਤੇ ਜਾਂ ਔਰਤ ਦੀ ਕੀਮਤ ਗਿਆਰਾਂ ਸੌ ਰੁਪਈਆ। ਮੈਂ ਔਰਤ ਦੀ ਕੀਮਤ ਇਸ ਰੂਪ ਦੇ ਵਿੱਚ ਨਹੀਂ ਲਾ ਰਿਹਾ ਵੀ ਜਿਵੇਂ ਹੱਟੀ ਦੇ ਉੱਤੇ ਔਰਤ ਵਿਕਦੀ ਹੋਵੇ। ਔਰਤ ਸਾਡਾ ਮਾਣ ਸਨਮਾਨ ਸਤਿਕਾਰ ਆ, ਔਰਤ ਜਗ ਜਨਨੀ ਆ, ਔਰਤ ਦਾ ਸਤਿਕਾਰ ਹੋਣਾ ਹੀ ਚਾਹੀਦਾ, ਪਰ ਸਤਿਕਾਰ ਲੈਣਾ ਵੀ ਆਉਣਾ ਚਾਹੀਦਾ, ਸਤਿਕਾਰ ਦੇਣਾ ਵੀ ਆਉਣਾ ਚਾਹੀਦਾ, ਦੋਵੇਂ ਗੱਲਾਂ ਬਰਾਬਰ ਦੀਆਂ ਹੈਗੀਆਂ। ਪਰ ਇੱਕ ਗੱਲ ਜ਼ਰੂਰ ਸੋਚ ਕੇ ਦੇਖੋ ਕਿ ਕੀ ਸੱਚੀ ਮੁੱਚੀ ਸਾਡੀਆਂ ਧੀਆਂ ਭੈਣਾਂ, ਔਰਤਾਂ, ਸਾਡੀਆਂ ਮਾਵਾਂ, ਸਾਡੀਆਂ ਚਾਚੀਆਂ ਤਾਈਆਂ ਦੀ ਕੀਮਤ ਪੱਚੀ ਸੌ ਰੁਪਈਆ ਦਿੱਲੀ ਦੇ ਵਿੱਚ ਤੈਅ ਹੋ ਗਈ ਜੀ, ਇਹ ਕੀਮਤ ਪੱਚੀ ਸੌ ਰੁਪਈਆ, ਪੰਜਾਬ ਦੇ ਵਿੱਚ ਕੀਮਤ ਹੈ ਜੀ ਇਹ ਗਿਆਰਾਂ ਸੌ ਰੁਪਈਆ। ਦਿੱਲੀ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਆ, ਉਹਨਾਂ ਨੇ ਬੋਲੀ ਲਾਈ ਹੈ ਇੱਕ ਤਰੀਕੇ ਦੇ ਨਾਲ ਔਰਤਾਂ ਦੀ। ਇੱਕ ਧਿਰ ਨੇ ਇਹ ਗੱਲ ਕਹੀ ਕਿ ਭਾਈ ਹੁਣ ਤੁਹਾਨੂੰ ਅਸੀਂ ਹਜ਼ਾਰ ਰੁਪਈਆ ਦਿੰਨੇ ਆ, ਇਹ ਆਮ ਆਦਮੀ ਪਾਰਟੀ ਨੇ ਕਿਹਾ, ਜੇਕਰ ਸਾਡੀ ਇੱਕ ਵਾਰੀ ਫਿਰ ਸਰਕਾਰ ਬਣ ਜਾਂਦੀ, ਯਾਨੀ ਕਿ ਚੌਥੀ ਵਾਰ, ਤਾਂ ਅਸੀਂ ਜਿੱਤਣ ਤੋਂ ਬਾਅਦ ਇਹ ਇੱਕੀ ਸੌ ਰੁਪਈਆ ਕਰ ਦਿਆਂਗੇ, ਇੱਕ ਹਜ਼ਾਰ ਤੋਂ ਇੱਕੀ ਸੌ ਰੁਪਈਆ ਅਸੀਂ ਗਿਆਰਾਂ ਸੌ ਰੁਪਈਆ ਦਾ ਵਾਧਾ ਕਰਾਂਗੇ। ਵਾਰੀ ਆ ਗਈ ਜੀ ਕਾਂਗਰਸ ਦੀ। ਕਾਂਗਰਸ ਨੇ ਕਿਹਾ ਜੀ ਕਿ ਸਾਨੂੰ ਮੌਕਾ ਦਿਓ, ਔਰਤ ਦੀ ਬੋਲੀ ਪੱਚੀ ਸੌ ਰੁਪਈਆ। ਉਹ ਕਹਿੰਦੇ ਜੀ ਜੇਕਰ ਸਾਨੂੰ ਸਰਕਾਰ ਬਣਾਉਣ ਦਾ ਮੌਕਾ ਮਿਲ ਗਿਆ ਤਾਂ ਅਸੀਂ ਪੱਚੀ ਸੌ ਰੁਪਈਆ ਦੇਵਾਂਗੇ। ਬੀਜੇਪੀ ਪਿੱਛੇ ਕਿਵੇਂ ਰਹਿ ਸਕਦੀ ਹੈ? ਉਹ ਕਹਿੰਦੇ ਮੌਕਾ ਸਾਨੂੰ ਦਿਓ, ਪੱਚੀ ਸੌ ਸਾਡੇ ਕੋਲੋਂ ਲਓ। ਔਰਤ ਦੀ ਬੋਲੀ ਇਸ ਤਰੀਕੇ ਨਾਲ ਲੱਗਣ ਲੱਗ ਪਈ ਜਿਵੇਂ ਪੰਜਾਬ ਦੇ ਵਿੱਚ ਕਿਸਾਨੀ ਆਧਾਰਿਤ ਹਰ ਗੱਲ ਹੁੰਦੀ ਆ ਵੀ ਭਾਈ ਜੇਕਰ ਕਿਸਾਨ ਖੁਸ਼ ਨਹੀਂ ਤੇ ਭਾਈ ਉਸ ਪਾਰਟੀ ਦੇ ਨਾਲ ਕੋਈ ਜੁੜਦਾ ਨਹੀਂ ਜਾਂ ਉਸ ਪਾਰਟੀ ਦੀ ਜਿੱਤ ਦੀ ਸੰਭਾਵਨਾ ਨਹੀਂ। ਉਸੇ ਤਰੀਕੇ ਨਾਲ ਦਿੱਲੀ ਦੇ ਵਿੱਚ ਜੇਕਰ ਝੁੱਗੀ ਝੌਂਪੜੀਆਂ ਵਾਲੇ ਖੁਸ਼ ਨਹੀਂ ਜਾਂ ਵਾਲੀਆਂ ਖੁਸ਼ ਨਹੀਂ ਤੇ ਫਿਰ ਕਿਸੇ ਸਿਆਸੀ ਪਾਰਟੀ ਦੇ ਪੈਰ ਲੱਗਣ ਦੀ ਸੰਭਾਵਨਾ ਨਹੀਂ। ਇਸੇ ਕਰਕੇ ਪੱਚੀ ਸੌ, ਇੱਕੀ ਸੌ, ਗਿਆਰਾਂ ਸੌ, ਪੱਚੀ ਸੌ, ਇੱਕੀ ਸੌ, ਬਾਈ ਸੌ, ਗਿਆਰਾਂ ਸੌ, ਇੱਕ ਹਜ਼ਾਰ ਇਹ ਬੋਲੀ ਲੱਗ ਰਹੀ ਆ। ਕਿਸੇ ਨੇ ਇਹਨਾਂ ਨੂੰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕਾਂ ਨੂੰ ਇਹ ਗੱਲ ਕਹੀ ਕਿ ਭਾਈ ਸਾਨੂੰ ਤੁਸੀਂ ਇੱਕੀ ਸੌ, ਪੱਚੀ ਸੌ, ਗਿਆਰਾਂ ਸੌ, ਇਕੱਤੀ ਸੌ ਰੁਪਈਆ ਦੇਣ ਦਾ ਐਲਾਨ ਕਰੋ। ਕਿਸੇ ਨੇ ਸਰਵੇ ਕਰਵਾਇਆ ਵੀ ਭਾਈ ਹਲਕੇ ਦੇ ਲੋਕਾਂ ਦੀ, ਦਿੱਲੀ ਦੇ ਲੋਕਾਂ ਦੀ ਮੰਗ ਕਿਹੜੀ ਆ? ਰਾਜਨੀਤਿਕ ਲੋਕ ਆਪਣੀਆਂ ਲੋੜਾਂ ਦੀ ਖਾਤਰ ਇਹ ਸਾਰਾ ਕੁਝ ਚੋਗਾ ਪਾਉਂਦੇ ਆ ਤੇ ਜਦੋਂ ਚੋਗੇ ਦੇ ਵਿੱਚ ਆ ਗਏ, ਉਹ ਪੰਛੀ ਫਸ ਗਏ ਤੇ ਉਸ ਤੋਂ ਬਾਅਦ ਫਿਰ ਇਹ ਸਾਢੇ ਚਾਰ ਸਾਲ ਸੁੱਤੇ ਰਹਿੰਦੇ ਆ। ਜਿਵੇਂ ਕਿ ਹੁਣ ਵੀ ਹੁਣੇ ਹੁਣੇ ਇੱਕ ਹਜ਼ਾਰ ਰੁਪਈਆ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ ਦਿੱਲੀ ਦੇ ਵਿੱਚ ਆਪ ਦੀ ਸਰਕਾਰ ਦੇ ਵੱਲੋਂ। ਇਹ ਭਵਿੱਖ ਦੇ ਵਿੱਚ ਕਿਸੇ ਵੀ ਪਾਰਟੀ ਦੀ ਸਰਕਾਰ ਆ ਜਾਏ, ਮੰਨ ਲਓ ਆਮ ਆਦਮੀ ਪਾਰਟੀ ਦੀ ਫਿਰ ਆ ਜਾਏ, ਉਹਨਾਂ ਨੇ ਇੱਕੀ ਸੌ ਰੁਪਈਆ ਹੁਣੇ ਥੋੜ੍ਹੀ ਦੇਣਾ ਸ਼ੁਰੂ ਕਰਨਾ, ਸਾਢੇ ਚਾਰ ਸਾਲਾਂ ਬਾਅਦ ਗੱਲ ਹੋਊਗੀ, ਤੁਹਾਨੂੰ ਤਾਂ ਪਹਿਲਾਂ ਚੇਤੇ ਨਹੀਂ ਰਹਿਣਾ। ਜੇ ਕਾਂਗਰਸ ਜਾਂ ਬੀਜੇਪੀ ਦੀ ਆ ਗਈ, ਉਹਨਾਂ ਨੇ ਪੱਚੀ ਸੌ ਰੁਪਈਆ ਚਾਰ ਸਾਢੇ ਚਾਰ ਸਾਲ ਬਾਅਦ ਦੇਣ ਬਾਰੇ ਸੋਚਣਾ। ਤੇ ਹੁਣ ਪੰਜਾਬ ਦੇ ਵਿੱਚ ਵੀ ਇਹ ਗੱਲ ਕਹੀ ਜਾ ਰਹੀ ਹੈ, ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਗਲੇ ਬਜਟ ਦੇ ਵਿੱਚ ਅਸੀਂ ਇਸ ਗੱਲ ਦਾ ਪ੍ਰਬੰਧ ਕਰਾਂਗੇ, ਗਿਆਰਾਂ ਸੌ ਰੁਪਈਆ ਔਰਤਾਂ ਨੂੰ ਪਹਿਲ ਦੇ ਆਧਾਰ ਤੇ ਦੇਵਾਂਗੇ, ਤਿੰਨ ਵਾਰੀ ਨਿਕਲ ਗਏ ਪਹਿਲ ਦੇ ਆਧਾਰ ਤੇ ਦੇਵਾਂਗੇ। ਇਹ ਗੱਲ ਹਾਲੇ ਜਾਰੀ ਆ, ਕੰਟੀਨਿਊ ਆ ਜੀ ਇਹ ਗੱਲ।
ਪਰ ਔਰਤਾਂ ਦੀ ਕੀਮਤ, ਔਰਤਾਂ ਦਾ ਸਨਮਾਨ, ਔਰਤਾਂ ਦਾ ਮਾਣ, ਔਰਤਾਂ ਦਾ ਸਤਿਕਾਰ ਹਜ਼ਾਰ 'ਚ, ਦੋ ਹਜ਼ਾਰ, ਪੰਜ ਹਜ਼ਾਰ 'ਚ, ਅੱਠ ਹਜ਼ਾਰ ਦੇ ਵਿੱਚ ਨਹੀਂ। ਔਰਤਾਂ ਦੇ ਸਤਿਕਾਰ ਦੇ ਵਿੱਚ ਸਮਾਜ ਦੇ ਬਸ਼ਿੰਦਿਆਂ ਦੇ ਜਿਹੜੇ ਉਹ ਕਹਿ ਦਈਏ ਵੀ ਉਹ ਸੰਸਾਰ ਦੇ ਵਿੱਚ ਬਹੁਤ ਸਾਰੀਆਂ ਹੋਰ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਸਿਆਸੀ ਲੋਕਾਂ ਦੇ ਵੱਲੋਂ ਗੌਰ ਦੇ ਵਿੱਚ ਨਹੀਂ ਲਿਆਂਦੀਆਂ ਜਾਂਦੀਆਂ। ਮੈਨੂੰ ਕਦੇ ਕਦੇ ਲੱਗਦਾ ਵੀ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਉਹ ਜਿਹੜਾ ਕੁਝ ਪਹਿਲਾਂ ਦਿੰਦੀਆਂ ਹੁੰਦੀਆਂ ਸੀ ਵੀ ਹਜ਼ਾਰ ਰੁਪਏ ਦੀ ਵੋਟ ਖਰੀਦ ਲਓ, ਪੰਜ ਸੌ ਦੀ ਵੋਟ ਖਰੀਦ ਲਓ, ਦੋ ਹਜ਼ਾਰ ਦੀ ਵੋਟ ਖਰੀਦ ਲਓ, ਅੱਜ ਕੱਲ੍ਹ ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਮੈਨੀਫੈਸਟੋ 'ਚ ਪਾਉਣਾ ਸ਼ੁਰੂ ਕਰਤਾ ਵੀ ਉੱਦਾਂ ਤਾਂ ਚਲੋ ਲੈਂਦੇ ਜਾਂ ਨਹੀਂ ਲੈਂਦੇ, ਆਪਾਂ ਇਹਨੂੰ ਵਿੱਚ ਮਾਨਤਾ ਪ੍ਰਾਪਤ ਤਰੀਕੇ ਨਾਲ ਕਰ ਦਈਏ ਜੀ ਕਿ ਅਸੀਂ ਤੁਹਾਨੂੰ ਆਹ ਦੇਵਾਂਗੇ, ਤੇ ਕਦੇ ਕਿਸੇ ਨੇ ਪੁੱਛਿਆ ਨਹੀਂ ਕਿ ਤੁਸੀਂ ਸਾਨੂੰ ਇਹ ਕਿਉਂ ਦੇਵੋਗੇ। ਦਿੱਲੀ ਦੇ ਵਿੱਚ ਹਰ ਔਰਤ ਪੱਚੀ ਸੌ ਰੁਪਏ ਦੇ ਲਈ ਨਹੀਂ ਬੈਠੀ ਤੇ ਪੰਜਾਬ ਦੇ ਵਿੱਚ ਹਰ ਔਰਤ ਗਿਆਰਾਂ ਸੌ ਰੁਪਏ ਲਈ ਨਹੀਂ ਬੈਠੀ। ਅੱਜ ਜੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਇਹ ਗੱਲ ਕਹੀਏ ਵੀ ਗਿਆਰਾਂ ਸੌ ਰੁਪਈਆ ਚੱਕ, ਉਹ ਮੱਥੇ ਦੇ ਉੱਤੇ ਮਾਰਨਗੀਆਂ, ਮੂੰਹ ਦੇ ਉੱਤੇ ਮਾਰਨਗੀਆਂ ਵੀ ਗਿਆਰਾਂ ਸੌ ਰੁਪਈਆ ਅਸੀਂ ਲੰਗਰ 'ਚ ਪਾਉਣ ਨੂੰ ਤਿਆਰ ਆ, ਇੱਕੀ ਸੌ ਰੁਪਈਆ ਅਸੀਂ ਕੋਲੋਂ ਦੇਣ ਨੂੰ ਤਿਆਰ ਆ, ਪਰ ਸਨਮਾਨ ਤਾਂ ਸਨਮਾਨ ਹੁੰਦਾ ਨਾ। ਪਰ ਜਦੋਂ ਸਿਆਸੀ ਲੋਕ ਆਪਦੀਆਂ ਵੋਟਾਂ ਦੀ ਖਾਤਰ ਹੀ ਚੋਗਾ ਪਾਉਂਦੇ ਆ, ਉਦੋਂ ਫਿਰ ਅਸੀਂ ਆਪਦੀਆਂ ਸੋਚਾਂ ਨੂੰ, ਅਸੀਂ ਆਪਦੇ ਸਿਧਾਂਤਾਂ ਨੂੰ ਬਹੁਤੀ ਵਾਰ ਵਿਸਾਰ ਦਿੰਦੇ ਆ। ਹੁਣ ਦਿੱਲੀ ਦੇ ਵਿੱਚ ਇਹ ਵੀ ਗੱਲ ਕਹਿੰਦੇ ਆ, ਇੱਕ ਧਿਰ ਕਹਿੰਦੀ ਵੀ ਜੇਕਰ ਸਾਨੂੰ ਮੌਕਾ ਮਿਲ ਗਿਆ ਤਾਂ ਇੰਟਰਨਸ਼ਿਪ ਦੇ ਰਾਹੀਂ ਅਸੀਂ ਪਚਾਸੀ ਸੌ ਰੁਪਈਆ ਬੇਰੁਜ਼ਗਾਰਾਂ ਨੂੰ ਦੇਵਾਂਗੇ। ਦੂਜੀ ਧਿਰ ਕਹਿੰਦੀ ਜੀ ਸੱਠ ਸਾਲ ਦੇ ਬਜ਼ੁਰਗਾਂ ਨੂੰ ਅਸੀਂ ਮੁਫਤ ਦੇ ਵਿੱਚ ਇਲਾਜ ਦੇਵਾਂਗੇ। ਤੀਜੀ ਧਿਰ ਕਹਿੰਦੀ ਸੱਤਰ ਸਾਲ ਦੇ ਬਜ਼ੁਰਗਾਂ ਨੂੰ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ 'ਚ ਇਲਾਜ ਮੁਫਤ ਦੇਵਾਂਗੇ। ਚੌਥੀ ਧਿਰ ਕਹਿੰਦੀ ਜੀ ਕਿ ਅਸੀਂ ਮੈਟਰੋ ਦੇ ਵਿੱਚ ਬਜ਼ੁਰਗਾਂ ਨੂੰ ਮੁਫਤ 'ਚ ਸਫ਼ਰ ਦੇ ਦਾਂਗੇ ਅੱਧੇ ਭਾਅ ਤੇ, ਤੇ ਪੂਰੇ ਭਾਅ ਦੇ ਉੱਤੇ ਹੀ ਕਹਿੰਦੇ ਜੀ ਅਸੀਂ ਦਿੱਲੀ ਦੇ ਵਿੱਚ ਸੜਕਾਂ ਦੇ ਉੱਤੇ ਜਿਹੜੀਆਂ ਬੱਸਾਂ ਚੱਲਦੀਆਂ ਉਹਦੇ ਵਿੱਚ ਮੁਫਤ ਦੇ ਵਿੱਚ ਸਫ਼ਰ ਹੋਊਗਾ। ਮੁਫਤੀਆ ਪ੍ਰਣਾਲੀ ਦੇਸ਼ ਨੂੰ ਲੈ ਬੈਠੀ। ਹਾਲਾਂਕਿ ਇਹ ਗੱਲ ਕਹੀ ਜਾਂਦੀ ਆ ਕਿ ਤੁਸੀਂ ਸਾਡੀ ਮੁਫਤ ਦੇ ਉੱਤੇ ਟਿੱਪਣੀ ਕਿਉਂ ਕਰਦੇ ਆ, ਅਸੀਂ ਲੋੜਵੰਦਾਂ ਦੀ ਰਾਖੀ ਕਰ ਰਹੇ ਆ। ਲੋੜਵੰਦਾਂ ਨੂੰ ਜਾ ਕੇ ਪੁੱਛੋ ਤਾਂ ਸਹੀ ਤੁਹਾਨੂੰ ਲੋੜ ਕਿਹੜੀ ਕਿਹੜੀ ਗੱਲ ਦੀ ਆ। ਲੋੜਵੰਦਾਂ ਨੂੰ ਮੰਗਤੇ ਬਣਾ ਕੇ ਰੱਖ ਦਿੱਤਾ ਗਿਆ। ਕਦੇ ਕਿਸੇ ਸਿਆਸੀ ਪਾਰਟੀ ਨੇ ਆਪਣੇ ਪਾਰਟੀ ਫੰਡ ਦੇ ਵਿੱਚੋਂ ਜਾਂ ਕਿਸੇ ਨੇਤਾ ਨੇ ਆਪਣੀ ਤਨਖਾਹ ਤੇ ਭੱਤਿਆਂ ਦੇ ਵਿੱਚੋਂ ਜਾਂ ਜ਼ਮੀਨਾਂ ਵੇਚ ਕੇ ਇਹ ਵਾਅਦੇ ਪੂਰੇ ਕੀਤੇ? ਜਦੋਂ ਤੁਸੀਂ ਕਰਨੇ ਸਰਕਾਰੀ ਖਜ਼ਾਨੇ ਵਿੱਚੋਂ ਪੂਰੇ ਤੇ ਉਹ ਵੀ ਪਤਾ ਨਹੀਂ ਕਿਉਂ ਤੇ ਕਦੋਂ, ਤੇ ਫਿਰ ਤੁਸੀਂ ਲੋਕਾਂ ਨੂੰ ਬਿਨਾਂ ਪੁੱਛੇ ਇਹ ਵਾਅਦੇ ਕਿਉਂ ਕਰਦੇ? ਸਵਾਲ ਇਹ ਆ। ਕੋਈ ਕਹਿੰਦਾ ਜੀ ਰਾਸ਼ਨ ਦੀ ਕਿੱਟ ਦੇ ਦਾਂਗੇ, ਉਹਦੇ ਵਿੱਚ ਪਾਈਆ ਚਾਹ ਪੱਤੀ ਹੋਊਗੀ, ਦਾਲ ਹੋਊਗੀ, ਖੰਡ ਹੋਊਗੀ, ਆਟਾ ਹੋਊਗਾ। ਕੋਈ ਕਹਿੰਦਾ ਜੀ ਅਸੀਂ ਆਹ ਦੇ ਦਾਂਗੇ। ਲੋਕਾਂ ਨੂੰ ਬੇਵਕੂਫ ਪਹਿਲਾਂ ਵੀ ਬਣਾਇਆ ਜਾਂਦਾ ਸੀ, ਲੋਕਾਂ ਨੂੰ ਬੇਵਕੂਫ ਅੱਜ ਵੀ ਬਣਾਇਆ ਜਾਂਦਾ। ਹੋਰ ਸੂਬਿਆਂ ਦੇ ਲੋਕ ਤਾਂ ਬੇਵਕੂਫ ਬਣਦੇ ਹੀ ਸੀ, ਦਿੱਲੀ ਦੇ ਲੋਕ ਵੀ ਇੱਦਾਂ ਬਣਦੇ ਹੋਣਗੇ। ਇਹਦੇ ਬਾਰੇ ਜਾਣਕਾਰੀਆਂ ਹੁਣੇ-ਹੁਣੇ ਮਿਲਣ ਲੱਗੀਆਂ। ਆਉਂਦੇ ਸਮੇਂ 'ਚ ਪਤਾ ਨਹੀਂ ਕੀ ਹੋਣਾ, ਕਿਹੜੀ ਪਾਰਟੀ ਨੇ ਜਿੱਤਣਾ, ਪਰ ਦਿੱਲੀ ਦੇ ਵਿੱਚ ਜਿਹੋ ਜਿਹੀ ਨੀਵੇਂ ਪੱਧਰ ਦੀ ਸਿਆਸਤ ਚੱਲੀ ਆ, ਇਹ ਸੱਚੀ ਮੁੱਚੀ ਸ਼ਰਮਨਾਕ ਆ। ਜਿਸ ਤਰੀਕੇ ਨਾਲ ਨਿੱਜੀ ਟਿੱਪਣੀਆਂ ਕੀਤੀਆਂ ਜਾ ਰਹੀਆਂ, ਇਹ ਸੱਚੀ ਮੁੱਚੀ ਗੱਲ ਸ਼ਰਮਨਾਕ ਆ। ਆਜੋ ਆਪਾਂ ਔਰਤਾਂ ਦਾ ਸਨਮਾਨ ਕਰਨਾ ਸਿੱਖੀਏ, ਬੇਰੁਜ਼ਗਾਰ ਦੀ ਕਦਰ ਕਰਨੀ ਸਿੱਖੀਏ, ਬੇਰੁਜ਼ਗਾਰ ਨੂੰ ਵਰਤਣਾ ਬੰਦ ਕਰੀਏ, ਔਰਤਾਂ ਦੇ ਜਜ਼ਬਾਤ ਨੂੰ ਖਰੀਦਣਾ ਬੰਦ ਕਰੀਏ।
ਜਿਹੜਾ ਕੁਝ ਅਸੀਂ ਐਲਾਨ ਕਰਦੇ ਹਾਂ ਕਿ ਮੈਨੀਫੈਸਟੋ ਦੇ ਵਿੱਚ ਆ, ਇਹ ਬਿਨਾਂ ਮੈਨੀਫੈਸਟੋ ਤੋਂ ਵੀ ਕਰਨ ਵਾਲੇ ਕੰਮ ਆ। ਤੇ ਜੇਕਰ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਆਹ ਕੁਝ ਕਰਾਂਗੇ, ਤਾਂ ਉਹ ਕਿੰਨੇ ਸਮੇਂ 'ਚ ਕਰੋਗੇ, ਫਿਰ ਇਹ ਵੀ ਗੱਲ ਦੱਸਿਆ ਕਰੋ ਵੀ ਭਾਈ ਅਸੀਂ ਪਹਿਲੇ ਮਹੀਨੇ 'ਚ ਕਰ ਦਿਆਂਗੇ ਜਾਂ ਆਖਰੀ ਮਹੀਨੇ ਦੇ ਵਿੱਚ ਕਰਾਂਗੇ ਜਾਂ ਤੀਜੇ ਮਹੀਨੇ ਕਰਾਂਗੇ ਜਾਂ ਤੀਜੇ ਸਾਲ ਕਰਾਂਗੇ। ਇਹਦੇ ਬਾਰੇ ਕੋਈ ਪਾਰਟੀ ਜਾਣਕਾਰੀ ਨਹੀਂ ਦਿੰਦੀ। ਇਸ ਵੇਲੇ ਸਾਰਾ ਕੁਝ ਹੀ ਚੱਲੀ ਜਾਂਦਾ, ਜੋ ਕੁਝ ਪੰਜਾਬ ਦੇ ਵਿੱਚ ਹੁੰਦਾ ਉਹੀ ਕੁਝ ਦਿੱਲੀ ਦੇ ਵਿੱਚ ਆ। ਉਹਦਾ ਬੰਦਾ ਪੱਟ ਲਓ ਰਾਤੋਂ ਰਾਤ, ਉਹਦਾ ਬੰਦਾ ਪੱਟ ਲਓ ਰਾਤੋਂ ਰਾਤ, ਉਹਦਾ ਬੰਦਾ ਪੱਟ ਕੇ ਲਿਆਓ। ਪਰ ਇੰਨੀ ਗੱਲ ਜ਼ਰੂਰ ਹੱਥ ਖੜੇ ਕਰਕੇ ਕਹਿਣੀ ਚਾਹੀਦੀ ਹੈ ਕਿ ਸਾਡਾ ਮੁੱਲ ਪੱਚੀ ਸੌ ਰੁਪਈਆ ਨਹੀਂ ਹੈ, ਸਾਡੀ ਕੀਮਤ ਇੱਕੀ ਸੌ ਰੁਪਈਆ ਨਹੀਂ ਹੈ। ਸਾਡੀ ਇੱਜ਼ਤ, ਸਾਡਾ ਮਾਣ, ਸਾਡਾ ਸਨਮਾਨ, ਸਾਡਾ ਸਤਿਕਾਰ ਕਰੋੜਾਂ ਅਰਬਾਂ ਤੇ ਖਰਬਾਂ ਰੁਪਈਏ ਦਾ। ਇਸੇ ਕਰਕੇ ਤੁਸੀਂ ਸਾਡੀਆਂ ਗਲੀਆਂ ਦੇ ਵਿੱਚ ਫਿਰਦੇ ਹੋ। ਉਹਦਾ ਝੁੱਗੀਆਂ ਦੇ ਵਿੱਚ ਕੌਣ ਜਾਂਦਾ? ਉਹਦਾ ਕੌਣ ਜਾ ਕੇ ਸੌਂਦਾ ਉੱਥੇ? ਉਹਦਾ ਕੌਣ ਜਾ ਕੇ ਚਾਹ ਦਾ ਪਿਆਲਾ ਸਾਂਝਾ ਕਰਦਾ? ਉਹਦਾ ਉੱਥੇ ਕੌਣ ਜਾ ਕੇ ਝੁੱਗੀ ਦੇ ਵਿੱਚ ਸੌਂਦਾ? ਕੋਈ ਨਹੀਂ ਜਾਂਦਾ ਤੇ ਕੋਈ ਨਹੀਂ ਸੌਂਦਾ। ਇਹ ਪੰਜ ਵਰਿਆਂ ਬਾਅਦ ਇਹ ਜੁਗਤਾਂ ਆਈਆਂ, ਇਹ ਜੁਗਤਾਂ ਚਲੀਆਂ ਜਾਣੀਆਂ। ਤੁਸੀਂ ਆਪਦਾ ਮੁੱਲ, ਆਪਣੀ ਔਕਾਤ ਕਿੰਨੀ ਕੁ ਸਮਝਦੇ ਹੋ? ਕੀ ਸਾਡੇ ਦੇਸ਼ ਦੀਆਂ ਔਰਤਾਂ ਆਪਦੀ ਔਕਾਤ ਪੱਚੀ ਸੌ ਰੁਪਈਆ ਸਮਝਦੀਆਂ, ਆਪਦੀ ਕੀਮਤ, ਆਪਣਾ ਮੁੱਲ ਇਹ ਸਮਝਦੀਆਂ, ਤੇ ਪੰਜਾਬ ਦੀਆਂ ਔਰਤਾਂ ਗਿਆਰਾਂ ਸੌ ਰੁਪਈਆ ਸਮਝਦੀਆਂ? ਇਹ ਔਰਤਾਂ ਨੂੰ ਖੁਦ ਨੂੰ ਸਵਾਲ ਕਰਨਾ ਚਾਹੀਦਾ। ਕੋਈ ਵੀ ਸਿਆਸੀ ਪਾਰਟੀ ਹੋਵੇ, ਅਸੀਂ ਕਿਸੇ ਦੇ ਪੱਖ 'ਚ ਨਹੀਂ, ਕਿਸੇ ਦੇ ਖਿਲਾਫ ਨਹੀਂ, ਪਰ ਦੇਸ਼ ਦੇ ਵਿੱਚ ਮੁਫਤੀਆ ਪ੍ਰਣਾਲੀ ਨੇ ਕੂੰਡਾ ਕਰਕੇ ਰੱਖਤਾ, ਦੇਸ਼ ਦਾ ਮਲੀਆਮੇਟ ਕਰਕੇ ਰੱਖਤਾ। ਅੱਜ ਪੰਜਾਬ ਦੇ ਸਿਰ ਦੇ ਉੱਤੇ ਬੱਸਾਂ ਦੇ ਵਿੱਚ ਮੁਫਤ ਸਫ਼ਰ ਦੇ ਕਰਕੇ ਕਿੰਨਾ ਕਰਜ਼ਾ, ਅੱਜ ਪੰਜਾਬ ਦੇ ਵਿੱਚ ਮੋਟਰਾਂ ਦੇ ਬਿੱਲਾਂ ਦੇ ਕਰਕੇ ਕਿੰਨਾ ਕਰਜ਼ਾ। ਹਰ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਆ। ਜਿਹਦੇ ਕੋਲੇ ਸੌ ਏਕੜ ਜ਼ਮੀਨ ਆ ਉਹਨੂੰ ਵੀ ਮੁਫਤ ਦੇ ਵਿੱਚ ਬਿਜਲੀ, ਤੇ ਜਿਹਦੇ ਕੋਲੇ ਦੋ ਏਕੜ ਜ਼ਮੀਨ ਆ, ਇੱਕ ਮੋਟਰ ਆ, ਤੇ ਉਹਨੂੰ ਵੀ ਮੁਫਤ ਦੇ ਵਿੱਚ ਮੋਟਰ ਦੀ ਬਿਜਲੀ। ਮੈਂ ਹੈਰਾਨ ਹੁੰਦਾ ਇਸ ਗੱਲ ਦੇ ਉੱਤੇ, ਜਿਹੜਾ ਕਰੋੜਪਤੀ ਵਿਧਾਇਕ ਜਾਂ ਐਮਪੀ ਆ ਉਹਦਾ ਵੀ ਸਰਕਾਰੀ ਖਜ਼ਾਨੇ ਵਿੱਚੋਂ ਟੈਕਸ ਜਾ ਰਿਹਾ ਵਿਧਾਇਕਾਂ ਦਾ, ਤੇ ਜਿਹੜਾ ਬੰਦਾ ਜੋ ਕਮਾਉਂਦਾ ਸੋ ਖਾਂਦਾ ਉਹਦਾ ਵੀ ਉਵੇਂ ਜਾ ਰਿਹਾ। ਤੇ ਜੇਕਰ ਆਮ ਨਾਗਰਿਕ ਆ ਤੇ ਜੇਕਰ ਉਹ ਇੰਨੇ ਤੋਂ ਵੱਧ ਕਮਾਊਗਾ ਤੇ ਫਿਰ ਉਹਨੂੰ ਆਪਦੀ ਜੇਬ ਦੇ ਵਿੱਚੋਂ ਦੇਣਾ ਪਊਗਾ ਸਾਰਾ ਖਰਚਾ, ਉਹਨੂੰ ਟੈਕਸ ਜਮ੍ਹਾਂ ਕਰਾਉਣਾ ਪਊਗਾ। ਇਹ ਪ੍ਰਣਾਲੀ ਆ ਜਿਹੜੀ, ਇਹ ਇੱਕ ਸਾਰਤਾ ਵਾਲੀ ਗੱਲ ਨਹੀਂ, ਇਹ ਸਿਰਫ ਵੋਟਾਂ ਦੇ ਲਈ ਚੋਗਾ ਪਾਉਣ ਵਾਲੀ ਆ। ਮੈਨੂੰ ਦੁੱਖ ਹੁੰਦਾ ਨਿੱਜੀ ਤੌਰ ਦੇ ਉੱਤੇ ਵੀ ਜਦੋਂ ਅਸੀਂ ਔਰਤਾਂ ਦਾ ਮੁੱਲ ਲਾਉਂਦੇ ਵੇਖਦੇ ਹਾਂ, ਜਦੋਂ ਅਸੀਂ ਔਰਤਾਂ ਦੀ ਬੋਲੀ ਲੱਗਦੇ ਵੇਖਦੇ ਹਾਂ, ਫਿਰ ਹੌਲੀ ਹੌਲੀ ਇਹ ਗੱਲ ਵਿਰੋਧੀ ਪਾਰਟੀਆਂ ਦੇ ਵੱਲੋਂ ਚਿਤਾਰੀ ਜਾਂਦੀ ਆ, ਪੱਚੀ ਸੌ ਕਿੱਥੇ ਆ, ਇੱਕੀ ਸੌ ਕਿੱਥੇ ਆ, ਪੱਚੀ ਸੌ ਕਿੱਥੇ, ਇੱਕੀ ਸੌ ਕਿੱਥੇ ਆ। ਜਿਹੜੀਆਂ ਔਰਤ ਜਥੇਬੰਦੀਆਂ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਕਦੇ ਕਦੇ ਇਸ ਗੱਲ ਤੇ ਵੀ ਉੱਠਿਆ ਕਰੋ ਕਿ ਅਸੀਂ ਪੱਚੀ ਸੌ ਵਾਲੀਆਂ ਨਹੀਂ, ਅਸੀਂ ਪੱਚੀ ਕਰੋੜ ਦੇ ਵਿੱਚ ਵੀ ਨਹੀਂ ਵਿਕਣਾ, ਅਸੀਂ ਪੱਚੀ ਅਰਬ ਦੇ ਵਿੱਚ ਵੀ ਨਹੀਂ, ਅਸੀਂ ਇੱਕੀ ਸੌ ਕੀ, ਤੁਸੀਂ ਇੱਕੀ ਲੱਖ ਰੁਪਏ ਦਾ ਚੈੱਕ ਵੀ ਦਿਓ, ਇਉਂ ਵੀ ਨਹੀਂ। ਗੱਲ ਸਿਧਾਂਤਾਂ ਦੀ ਹੋਣੀ ਚਾਹੀਦੀ ਆ, ਕੀਮਤ ਮੁੱਲ ਇਉਂ ਨਹੀਂ ਲੱਗਣਾ ਚਾਹੀਦਾ। ਤੁਹਾਡੀ ਔਕਾਤ ਪਰਖੀ ਜਾ ਰਹੀ ਆ, ਭਾਵੇਂ ਮਰਦ ਆ ਤੇ ਭਾਵੇਂ ਔਰਤਾਂ।